ਬੱਪ ਸ੍ਰੀ ਅਕਾਲ ਰਣਦੇਰ ਸਿੰਘ ਜੀ ਸਿਆ ਆਹ ਬਹੁਤ ਸਾਡੇ ਕਿਤੇ ਪੰਦੀਨਾ ਜਦੋਂ ਜਦੋਂ ਗੁਰੂ ਦਾ ਆਸਰੇ ਕੀ ਅਧਵਾ ਤੇ ਅਮਨ ਇਸਰਾ ਆਇਛੋ ਜੀ ਦਾ ਸ਼ਵੀਲ ਦਾ ਵਟਾਂਗੀ ਤਾਂ ਕੀ ਕਰਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੋਦਰਾ ਬਵੇਕਸਰ ਸਾਹਿਬ ਵਿਕੇ ਅੱਜ ਨਵੀਂ ਸ਼ਵੀਲ ਦੀ ਸ਼ੁਰੂਆਤ ਕੀਤੀ ਗਈ ਆ ਮਾਨ ਜੋਗਪਤਾ ਸਰਜੀ ਸ਼੍ਰੋਮਣੀ ਕਮੇਟੀ ਦਾ ਨੇ ਆਉਣਾ ਸੀ ਜੀ ਉਹਨਾਂ ਦੇ ਜੁੜੇਦਿਆਂ ਮੈਂ ਕਰਕੇ ਆ ਨਹੀਂ ਸਕੇ ਉਹਨਾਂ ਦਾ ਦੇਸ਼ ਹੋਇਆ ਕਿ ਭਾਈ ਸਾਹਿਬ ਨੂੰ ਨਾਲ ਲੈ ਕੇ ਤੀਨ ਘਾਟੋਂ ਕਰਵਾ ਦਿਓ ਭਾਈ ਸਾਹਿਬ ਵੀ ਉਹਨਾਂ ਨੇ ਬੜੀ ਵੱਡਾ ਮੁੰਡਾ ਯੋਗਦਾਨ ਪਾਇਆ ਜੀ ਜਿਸ ਦਿਨ ਸਾਡਾ ਇਹ ਸੰਗਤ ਦੀ ਸਹੂਲਤ ਆ ਤੇ ਬਾਰੀ ਪ੍ਰੋਗਰਾਮ ਜਿਹੜਾ ਐਤਵਾਰ ਸੁਬਾਰਾ ਸਾਹਿਬ ਦਾ ਵਿਹਾੜਾ ਹੁੰਦਾ ਆ ਉਹਦੇ ਵਾਸਤੇ ਸੰਗਤਾਂ ਦੇ ਠੰਡੇ ਮਿੱਠੇ ਜਲ ਵਾਸਤੇ ਸਾਨੂੰ ਸ਼ਹੀਦ ਬਣਾ ਕੇ ਦਿੱਤੀ ਸੰਗਤਾਂ ਨੂੰ ਬਣਾ ਕੇ ਦਿੱਤੀ ਅਸੀਂ ਇਹਨਾਂ ਦਾ तहे ਦਿਲੋਂ ਧੰਨਵਾਦੀ ਹਾਂ ਜੀ ਅਨੇਕਾਂ ਇਥੇ ਜਿੰਨਾ ਤੋਂ ਵਟੇਗੀ ਕਿੱਦਾਂ ਹਾਂ ਸਾਰੀਆਂ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਗੁਰਦੁਆਰਾ ਸ੍ਰੀ ਗੋਬਿੰਦ ਸਿੰਘ ਸਾਹਿਬ ਦੇਖੇ ਪਹਿਲੇ ਮਹਾਰਾਜ ਨੇ ਉਹਦੀ ਜੋੜਾ ਕਰ ਫਿਰ ਫਲਸ਼ਾਂ ਦੀ ਸੇਵਾ ਫਿਰ ਛੱਡਦੀ ਇਹ ਛਵੀਰ ਸੰਪੂਰਨ ਹੋਈ ਹੈ ਝੋਲੀ ਚ ਪਾਈ ਸੀ ਗੁਰਬਣੀ ਗੁਰਦੁਆਰਾ ਪ੍ਰਬੰਧ ਕਮੇਟੀ ਨੇ ਸੇਵਾ ਅੱਜ ਸਾਡੇ ਪ੍ਰਧਾਨ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਵੱਲੋਂ ਭੇਜੇ ਹੋਏ ਮੈਨੇਜਰ ਸਾਹਿਬ ਵੱਡੇ ਉਹਨਾਂ ਵੱਲੋਂ ਭੇਜੇ ਹੋਏ ਜਤਿੰਦਰਪਾਲ ਸਿੰਘ ਜੀ ਬਾਬਾ ਦੀਪ ਸਿੰਘ ਜਨਤਾਂ ਦੇ ਮੈਨੇਜਰ ਸਾਹਿਬ ਜੀ ਨੇ ਆਪਣੇ ਸ਼ੋਹਕਾਰ ਕਮਲਾ ਵਾਲੇ ਦੀ ਸ਼ੁਰੂਆਤ ਕੀਤੀ ਹੈ ਇਹਦੀ ਅਤ ਲੋੜ ਸੀ ਅਜ ਦੀਆਂ ਫਲਛਾ ਵੀ ਬਣੀਆਂ ਹੈ ਪਰਤਾਰ ਮਤਲਬ ਵੀ ਹੱਡੀਆਂ ਲੰਬੀਆਂ ਲਾਈਨ ਆਉਂਦੀਆਂ ਜੀ ਸ਼ਵੀਲ ਦੇ ਵੀ ਜੋ ਆਟਵਾਰ 4 ਲੱਖ ਬੰਦਾ ਇਕੱਠਾ ਜਵੈਰਾ ਸਾਹਿਬ ਘਟਦਾ ਇਹ ਚੀਜ਼ਾਂ ਦੀ ਸਾਰੀ ਲੋੜ ਸੀ ਇਹਨਾਂ ਦਾ ਉਹਨਾਂ ਆਯਾਕਰਣ ਕਮੇਟੀ ਦਾ ਦੀਦੀ ਕੋਲਾ ਭਲਾਈ ਕੇਂਦਰ ਵੱਲੋਂ ਇਹ ਬੜੇ ਪਿਆਰ ਨਾਲ ਸੇਵਾ ਨਿਭਾਈ ਗਈ ਅਸੀਂ ਸ਼ੁਕਰਾਨਾ ਕਰਦੇ ਹਾਂ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਜਿਨ੍ਹਾਂ ਨੇ ਸੇਵਾ ਸੌਂਪੀ ਵਾਹੀ ਗੁਰਜੀਤ ਸਿੰਘ ਖਾਂ ਸਾਹਿਬ ਹਾਂਜੀ